ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣਾ ਬੋਗਨ ਵੇਲ ਮੰਗਾਈ ਸੀ ਕੋਲਕਾਤਾ ਤੋਂ। ਇਹ ਹੈਗੀ ਆ ਪਲਾਂਟ ਲਵਰ ਨਰਸਰੀ ਆ ਕੋਲਕਾਤਾ, ਤੇ ਆਹ ਸਾਰੇ ਉਹਨਾਂ ਦੇ ਕੋਡ ਕਾਰਡ ਦਿੱਤੇ ਵੇ ਆ। ਤੇ ਤਕਰੀਬਨ 28/11/2024 ਨੂੰ ਆਪਾਂ ਫਾਈਨਲ ਕੀਤੀ ਸੀਗੀ, ਤੇ ਅੱਜ ਹੈਗੀ ਤਰੀਕ 5 ਤਰੀਕ ਨੂੰ ਆਪਣੇ ਕੋਲ ਪਹੁੰਚ ਗਈ ਆ, 5/12 ਨੂੰ। ਤੇ ਚਲੋ ਆਹ ਤਾਂ ਆਪਣਾ ਐਡਰੈਸ ਆ ਗਿਆ। ਆਹ ਬਲੂ ਡਾਰਟ ਰਾਹੀਂ ਉਹਨਾਂ ਨੇ ਭੇਜੀ ਆ, ਤੇ ਤਕਰੀਬਨ ਉਹ ਆਪਣਾ ਖਰਚਾ ਵੀ ਲੈ ਲੈਂਦੇ ਆ, 200 ਰੁਪਈਆ ਇੱਕ ਪਲਾਂਟ ਦਾ ਖਰਚਾ ਲੈਂਦੇ ਆ। ਤੇ ਬਾਕੀ ਦਾ ਆਹ ਆਪਣਾ ਕੰਟੈਕਟ ਨੰਬਰ ਦੇਤਾ ਸੀ, ਤੇ ਵੀਰ ਨੇ ਫੋਨ ਕਰਕੇ ਆਪਣੇ ਘਰੇ ਫੜਾ ਗਿਆ। ਅੱਗੇ ਵੀ ਆਪਾਂ ਬੋਗਨਵੇਲਾਂ ਮੰਗਾਈਆਂ, ਦੋ ਤਿੰਨ ਮੰਗਾਈਆਂ, ਤੇ ਵਧੀਆ ਭੇਜਦੇ ਆ ਬੂਟੇ। ਕਈ ਡਰਨ ਦੀ ਲੋੜ ਨਹੀਂ। ਕਈ ਵਾਰ ਅਗਲਾ ਕਹਿੰਦਾ ਵੀ ਪੈਸੇ ਪਵਾ ਕੇ ਬੂਟੇ ਨਹੀਂ ਭੇਜਦੇ। Plant Lover in Kolkata, Plant Lover Nursery ਦਾ ਨਾਮ ਉਹਨਾਂ ਦਾ ਪੇਜ ਵੀ ਆ। ਤੇ ਬਾਕੀ ਦਾ ਆਪਾਂ ਇਹਨੂੰ ਖੋਲ੍ਹ ਕੇ ਤੁਹਾਨੂੰ ਦਿਖਾਵਾਂਗੇ। ਜਿਹੜੀਆਂ ਪਹਿਲਾਂ ਵੇਲਾਂ ਮੰਗਾਈਆਂ, ਉਹ ਵੀ ਮੰਗਾਵਾਂਗੇ। ਵਧੀਆ ਕੁਆਲਿਟੀ ਦੀ ਬੋਗਨਵੇਲ ਆ, ਆਪਣੇ ਇੱਥੇ ਨਹੀਂ ਮਿਲਦੀ।